ਪਰ ਜੁੜਿਆ ਜੇ ਤਾਂ ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ ਲੱਗਦਾ ਉਹਨੂੰ ਮੂੜ ਵਿਸ਼ਵਾਸ ਕੀਤੀ ਜਾਉਂਦਾ। ਕਿਉਂਕਿ ਜਿਵੇਂ ਬਾਰ-ਬਾਰ ਡਿੱਕੇ ਡਾਏ ਜਾਂਦੇ ਸੀਗੇ। ਤੋਂ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਉਸ ਕੋ ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ। ਉਹਨਾਂ ਨੇ ਉਸ ਕੋ ਪਾਸੇ ਹੋ। ਸਰ ਇੱਕ ਪੋਲੀਟਿਕਲ ਸਵਾਲ ਹੈ ਕਿ ਹੁਣ ਚੋਣੇ ਦਾ ਸੀਜ਼ਨ ਆ ਰਿਹਾ ਹੈ। ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਸ਼ਾਇਆ ਰਿਹਾ ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ? ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲ ਮਿਲ ਕਰਕੇ ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ ਐਤਕਿਉ 500 ਕਰੋੜ ਰੁਪਏ ਦੀ ਕੀਤੀ ਗਈ ਹੈ ਜਿੱਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਮਿਲੂ ਇਸ ਵਾਰ ਪਤਨਵੀਂ ਫਸਤਾ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋ ਮਿਲੂਗੀ ਜ਼ਰੂਰ ਅੱਗੇ ਨਾਲੋਂ ਪਿਛਲੇ ਸਾਲ ਨਾਲ ਪਿਛਲੇ ਸਾਲ ਘਟ ਸੀ ਉਸ ਨਾਲੋਂ ਇਤਕੀ ਹੋਰ ਚੰਗਾ ਰਿਜ਼ਲਟ ਬਣਾਇਆ ਹੈ। ਇਹ ਤਾਂ ਬਦਲ ਨੂੰ ਖਸਰਾਂ ਦੇ ਉੱਤੇ ਜੋ ਰਾਇ ਸਰਕਾਰ ਨੇ ਪਰ ਬਹੁਤੇ ਕੰਮ ਜਵ ਨਹੀਂ ਹੋ ਜਾਣਗੇ ਜੀ ਜੋ ਜੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾਂ। ਬਟ ਜਿਵੇਂ ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ ਲੱਗਦਾ ਉਹਨੂੰ ਮੂੜੋ ਵਿਸ਼ਵਾਸ ਕੀਤਾ ਜਾ ਰਿਹਾ ਹੈ। ਕਿਉਂਕਿ ਜਿਵੇਂ ਬਾਰ-ਬਾਰ ਡਿੱਕੇ ਡਾਏ ਜਾਂਦੇ ਸੀਗੇ। ਤੋਂ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਉਸ ਤੋਂ ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ ਉਹਨਾਂ ਨੇ ਉਸ ਤੋਂ ਪਾਸੇ ਸਰ ਇੱਕ ਪੋਲੀਟਿਕਲ ਸਵਾਲ ਹੈ ਕਿ ਹੁਣ ਚੋਣੇ ਦਾ ਸੀਜ਼ਨ ਆ ਰਿਹਾ ਹੈ ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪ੍ਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ ਐਤਕਿ ਉਹ 500 ਕਰੋੜ ਰੁਪਏ ਦੀ ਕੀਤੀ ਗਈ ਹੈ ਕਿਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਨੂੰ ਇਸ ਵਾਰ ਬਦਲੀਆਂ ਫਸਲਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋ ਮਿਲੂਗੀ ਜ਼ਰੂਰ ਅੱਗੇ ਨਾਲੋਂ ਪਿਛਲੇ ਸਾਲ ਨਾਲੋਂ ਪਿਛਲੇ ਸਾਲ ਘਟ ਸੀ ਉਸ ਨਾਲੋਂ ਇਤਕੀ ਹੋਰ ਚੰਗਾ ਰਿਜ਼ਲਟ ਹੋਗਾ ਕਿਹਦਾ ਬਦਲੀਆਂ ਫਸਲਾਂ ਉੱਤੇ ਜ਼ੋਰ ਲਾਇਆ ਹੈ ਸਰਕਾਰ ਨੇ ਪਰ ਬਹੁਤੇ ਕੰਮ ਜਾਵ ਨਹੀਂ ਸਕੇ ਹੋ ਜਾਗੇ ਜੀ ਜੋ ਜ਼ੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤੋ ਜ਼ਰੂਰ ਹੋਗਾ ਬਟ ਜਿਵੇਂ ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ ਲੱਗਦਾ ਉਹਨੂੰ ਮੂੜਾ ਵਿਸ਼ਵਾਸ ਕੀਤਾ ਜਾਉਂਦਾ ਹੈ ਕਿਉਂਕਿ ਜਿਵੇਂ ਬਾਰ-ਬਾਰ ਡਿੱਕੇ ਡਾਏ ਜਾਂਦੇ ਸੀਗੇ ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਉਸ ਨੂੰ ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ ਉਹਨਾਂ ਨੇ ਉਸ ਤੋਂ ਪਾਸੇ ਹੋ ਸਰ ਇੱਕ ਪੋਲੀਟਿਕਲ ਤੌਰ 'ਤੇ ਹੁਣ ਚੋਣੇ ਦਾ ਸੀਜ਼ਨ ਆ ਰਿਹਾ ਹੈ ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਸ਼ਾਇਆ ਰਿਹਾ ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ ਕਿ ਉਹ 500 ਕਰੋੜ ਰੁਪਏ ਦੀ ਕੀਤੀ ਗਈ ਹੈ ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ ਲੋਕਾਂ ਨੂੰ ਨਜਾਬ ਖਲੂ ਇਸ ਵਾਰ ਬਦਲੀਆਂ ਫਸਲਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਮਿਲੂਗੀ ਜ਼ਰੂਰ ਅੱਗੇ ਨਾਲੋਂ ਪਿਛਲੇ ਸਾਲ ਨਾਲੋਂ ਪਿਛਲੇ ਸਾਲ ਘਟ ਸੀ ਉਸ ਨਾਲੋਂ ਇਤਕੀ ਹੋਰ ਚੰਗਾ ਰਿਜ਼ਲਟ ਹੋਵੇਗਾ ਬਦਲੀਆਂ ਫਸਲਾਂ ਉੱਤੇ ਜ਼ੋਰ ਲਾਇਆ ਹੈ ਸਰਕਾਰ ਨੇ ਪਰ ਬਹੁਤੇ ਕੰਮ ਜਾਣੀ ਹੋਵੇਗਾ ਹੋ ਜਾਣਗੇ ਜੀ ਜਦੋਂ ਜ਼ੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾਂਗਾ ਠੀਕ ਹੈ